ਚੌਰੀਆ ਜਿਹੜਾ ਇੱਕ ਕਬੱਡੀ ਪ੍ਰਮੋਟਰ ਔਰ ਪਲੇਅਰ ਸੀਗਾ, ਅਸਲੀ ਨਾਮ ਇਹਦਾ ਕੰਵਰ ਦਿਗਵਿਜੇ ਸਿੰਘ, ਬਲਾਚੌਰ ਦਾ ਰਹਿਣ ਵਾਲਾ ਨੌਜਵਾਨ ਸੀਗਾ, ਜਿਹਦਾ ਕਿ ਗੋਲੀਆਂ ਮਾਰ ਕੇ ਸੁਹਾਣੇ ਦੇ ਵਿੱਚ ਮਰਡਰ ਕਰ ਦਿੱਤਾ ਗਿਆ ਸੀ। ਇਸ ਉਦੋਂ ਤੋਂ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਜੀ, ਉਹਦੇ 'ਚ ਪਹਿਲਾਂ ਅਸੀਂ 5 ਦੇ ਕਰੀਬ ਮੁਜਰਮ ਜਿਹੜੇ ਸੀਗੇ ਉਹ ਫੜ ਲਏ ਸੀਗੇ ਇਨਵੈਸਟੀਗੇਸ਼ਨ ਦੇ ਦੌਰਾਨ, ਲੇਕਿਨ ਜਿਹੜੇ ਐਕਚੁਅਲ ਸ਼ੂਟਰ ਤੇ ਇੱਕ ਮੁੰਡਾ ਮੋਟਰਸਾਈਕਲ ਤੇ ਸੀਗਾ ਜਿਹਨਾਂ ਨੇ ਮਰਡਰ ਕਰਿਆ ਸੀਗਾ ਤੇ ਇੱਥੋਂ ਭੱਜ ਗਏ ਸੀ ਉਹ ਮਰਡਰ ਕਰਕੇ, ਉਹਨਾਂ ਨੂੰ ਤਿੰਨ ਜਣਿਆਂ ਨੂੰ ਉਹਦੇ 'ਚ ਅਸੀਂ ਅਰੈਸਟ ਕੀਤਾ ਜੀ। ਪਹਿਲਾ ਜਿਹੜਾ ਮੁਜਰਮ ਹੈਗਾ ਕਰਨ ਪਾਠਕ, ਜਿਹਦਾ ਨਾਮ ਅਲੀਆਸ ਕਰਨ ਡਿਫਾਲਟਰ ਕਹਿੰਦੇ ਹੈਗੇ ਜਿਹਨੂੰ ਜੀ, ਉਹ ਨੰਬਰ 2 ਤੇ ਤਰਨਦੀਪ ਸਿੰਘ, ਨੰਬਰ 3 ਸੁਖਸ਼ੇਰਪਾਲ ਸਿੰਘ ਅਲੀਆਸ ਆਕਾਸ਼। ਇਹ ਤਿੰਨੋਂ ਜਣੇ ਸੀਗੇ ਜਿਹੜੇ ਬੇਸਿਕਲੀ ਐਕਟਿਵ ਇਨਵੋਲਵਮੈਂਟ ਸੀ ਇਹਨਾਂ ਦੀ ਮਰਡਰ ਦੇ ਵਿੱਚ। ਚੌਥਾ ਬੰਦਾ ਅਦਿੱਤਿਆ ਕਪੂਰ ਹੈਗਾ ਐਲੀਆਸ ਮੱਖਣ, ਉਹ ਹਲੇ ਵੀ ਜਿਹੜਾ ਹੈਗਾ ਭਗੌੜਾ ਹੈ, ਨਹੀਂ ਫੜਿਆ ਗਿਆ। ਇਹਨਾਂ ਦੇ ਵਿੱਚ ਅਦਿੱਤਿਆ ਕੁਮਾਰ ਐਲੀਆਸ ਮੱਖਣ ਤੇ ਕਰਨ ਪਾਠਕ ਦੋ ਮੁੰਡਿਆਂ ਨੇ ਜਿਹੜਾ ਬਿਲਕੁਲ ਮੌਕੇ ਦੇ ਉੱਪਰ ਗੋਲੀ ਚਲਾਈ ਸੀਗੀ, ਇਹ ਦੋਨੋਂ ਉਹ ਹੈਗੇ ਆ ਜੀ। ਤਰਨਦੀਪ ਸਿੰਘ ਉਹ ਬੰਦਾ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਕੋਲ ਖੜਾ ਸੀ ਮੋਟਰਸਾਈਕਲ ਨੂੰ ਲੈ ਕੇ, ਤੇ ਇਹ ਦੋਨੋਂ ਉਹਦੇ ਨਾਲ ਪਿੱਛੇ ਜਾ ਕੇ ਮੋਟਰਸਾਈਕਲ ਤੇ ਬੈਠੇ ਸੀ ਤੇ ਸਪੌਟ ਤੋਂ ਭੱਜ ਗਏ ਸੀਗੇ। ਚੌਥਾ ਬੰਦਾ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ ਸੁਖਸ਼ੇਰਪਾਲ ਸਿੰਘ ਅਲੀਆਸ ਆਕਾਸ਼ ਹੈਗਾ, ਇਹਨੇ ਖਰੜ ਦੇ ਵਿੱਚ ਇੱਕ ਜਿਹੜਾ ਸਾਰਾ ਲੌਜਿਸਟਿਕ ਸਪੋਰਟ ਸੀਗੀ ਔਨ ਗਰਾਊਂਡ, ਉਹ ਇਹਨੇ ਪ੍ਰੋਵਾਈਡ ਕੀਤੀ ਸੀਗੀ। ਇੱਕ ਫਲੈਟ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਜਿਹੜਾ ਇਹਨਾਂ ਨੇ ਉਦੋਂ ਇੱਕ ਦੋ ਦਿਨ ਪਹਿਲਾਂ ਲਈ ਆਪਣੀ ਲੋਕੇਸ਼ਨ ਬਣਾਈ ਹੋਈ ਸੀ ਥਾਰ, ਜਿੱਥੇ ਰੁਕੇ ਹੋਏ ਸੀਗੇ। ਫਿਰ ਇਹਨਾਂ ਨੂੰ ਜਿਹੜੇ ਮੋਬਾਈਲ ਵਗੈਰਾ ਸੀਗੇ ਉਹ ਵੀ ਇਹਨੇ ਅਰੇਂਜ ਕਰਕੇ ਦਿੱਤੇ ਸੀਗੇ। ਤੇ ਇੱਕ ਟੈਕਸੀ ਡਰਾਈਵਰ ਜਿਹੜਾ ਮੁੰਡਾ ਹੈ ਆਪਾਂ ਕਾਲਕਾ ਤੋਂ ਅਰੈਸਟ ਕੀਤਾ ਸੀ, ਦਵਿੰਦਰਪਾਲ ਸਿੰਘ ਉਰਫ ਐਲੀਆਸ ਟਿੰਕੂ, ਉਹ ਵੀ ਟਿੰਕਾ, ਉਹ ਵੀ ਇਹਨੇ ਹੀ ਅਰੇਂਜ ਕੀਤਾ ਸੀਗਾ ਕਿ ਇਹ ਮੋਟਰਸਾਈਕਲ ਤੋਂ ਜਦੋਂ ਇੱਥੋਂ ਭੱਜੇ ਹੈਗੇ ਆ ਤਾਂ ਸੁਹਾਣੇ ਥਾਣੇ ਦੇ ਏਰੀਏ 'ਚ ਅੱਗੇ ਜਾ ਕੇ ਮੋਟਰਸਾਈਕਲ ਖੜਾ ਕਰਕੇ ਫਿਰ ਟੈਕਸੀ ਤੇ ਸ਼ਿਫਟ ਹੋ ਗਏ ਸੀਗੇ, ਤੇ ਉਹ ਟੈਕਸੀ ਵਾਲਾ ਵੀ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨੂੰ ਐਕਟਿਵ ਪੂਰੀ ਨੌਲੇਜ ਸੀਗੀ, ਉਹਦੇ ਤੋਂ ਰੌਂਦ ਵੀ ਰਿਕਵਰ ਕਰੇ ਸੀ ਵੀ ਇਹ ਜਿਹੜੇ ਇਹਨਾਂ ਨੇ ਇਹਦੇ ਕੋਲ ਰਖਾਏ ਸੀਗੇ ਸੇਫ ਕਸਟਡੀ ਵਾਸਤੇ। ਤੇ ਉਸ ਲੜੀ ਦੇ ਚੱਲਦੇ ਹੋਏ ਹੁਣ ਜਿਹੜੇ ਸਾਡਾ ਮੋਡਿਊਲ ਹੈਗਾ ਇਹਦੇ 'ਚ ਸਾਰੇ ਬੰਦੇ ਫੜੇ ਗਏ ਆ, ਐਕਸੈਪਟ ਜਿਹੜੇ ਬਾਹਰ ਬੈਠਾ ਜਿਹਦੇ ਅਸੀਂ ਡੋਨੀ ਬੱਲ ਦੇ ਇਸ਼ਾਰੇ ਤੇ ਹੋਇਆ ਉਹ। ਉਸ ਤੋਂ ਇਲਾਵਾ ਜਿਹੜਾ ਇੱਕ ਅਦਿੱਤਿਆ ਕਪੂਰ ਐਲੀਆਸ ਮੱਖਣ ਹੈ ਜੀ, ਇੱਕ ਉਹ ਰਹਿ ਗਿਆ ਇਹਦੇ ਵਿੱਚ, ਉਹਦੇ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਹੁਣ ਤੱਕ
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ।
ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।